ਉਹ ਬੰਦੇ ਦਾ ਕਿਸਾਨ ਯੂਨੀਅਨ ਦੇ ਵਿੱਚ ਦਿੱਲੀ ਸ਼ਹੀਦ ਹੋਇਆ ਬੰਦਾ, ਸ਼ਹੀਦ ਹੋਇਆ ਬੰਦਾ ਸਭ ਤੋਂ ਪਹਿਲਾਂ ਸੈਲੋ ਦੇ ਵਿੱਚ ਝੋਨਾ ਲਾ ਕਣਕ ਲਾਹ ਕੇ ਗਿਆ, ਠੀਕ ਆ। ਜਿਹੜੇ ਬੰਦੇ ਮੇਨ ਹੋਏ ਸੀਗੇ ਨਾ ਕਿਸਾਨ ਯੂਨੀਅਨ ਦੇ, ਅਸੀਂ ਮੰਨ ਲਾ ਵੀ ਮੇਨ ਆ, ਉਹੋ ਹੀ ਬੰਦੇ ਅੱਜ ਇੱਥੇ ਟਰਾਲੀਆਂ ਲੈ ਕੇ ਮੂਹਰੇ ਆਏ ਫਿਰਦੇ। ਹਾਲਾਂਕਿ ਉਹ ਬੰਦੇ ਨੂੰ ਸ਼ਰਮ ਨਹੀਂ ਆਈ ਬਾਈ ਜੀ ਵੀ ਇਹ ਕੀ ਕਰ ਰਿਹਾ। ਮਾੜਾ ਮੋਟਾ ਲੋਕਾਂ ਨੂੰ ਸੋਚਣਾ ਚਾਹੀਦਾ। ਪਿੰਡ ਤੋਂ ਬਾਹਲੀਆਂ ਨਹੀਂ ਤਾਂ ਮੈਂ ਤੁਹਾਨੂੰ ਦੱਸਾਂ ਵੀ ਘੱਟੋ ਘੱਟ 50 ਟਰਾਲੀਆਂ ਲੋਕ ਸਿੱਟ ਕੇ ਚਲੇ ਗਏ ਤਿੰਨਾਂ ਦਿਨਾਂ ਦੇ ਵਿੱਚ, ਤੇ ਅੱਜ ਘੱਟੋ ਘੱਟ 10 ਟਰਾਲੀਆਂ ਮੈਂ ਵੇਖ ਕੇ ਆਇਆ, ਮੋਟਰਸਾਈਕਲ ਤੇ ਆ ਰਿਹਾ, 10 ਟਰਾਲੀਆਂ ਲੈਣ ਦੇ ਵਿੱਚ ਲੱਗੀਆਂ ਹੋਈਆਂ। ਲੇਕਿਨ ਲੋਕ ਪਤਾ ਨਹੀਂ ਉਲਟ ਦਿਮਾਗ ਹੈ ਇਹਨਾਂ ਦਾ, ਕੀ ਸੋਚ ਆ, ਬਸ ਇੱਕ ਮੈਂ ਫਟਾਫਟ ਕਣਕ ਵੇਚ ਜਾਂ ਇੱਥੇ, ਇਹ ਨਹੀਂ ਗੱਲ ਕਹਿੰਦਾ 10-20 ਰੁਪਈਏ ਇੱਥੇ ਥੋੜੇ ਜਿਹੇ ਵੱਧ ਮਿਲਦੇ ਆ, 10-20 ਦੇ ਮਗਰ ਲੱਗ ਕੇ ਇਹ ਕੰਮ ਕਰੀ ਜਾਂਦੇ ਆ। ਜਿਹੜੇ ਮੇਨ ਕਿਸਾਨ ਯੂਨੀਅਨ ਦੇ ਲੋਕਾਂ ਤੋਂ ਖੰਡਾ ਲੈ ਕੇ, ਦੁੱਧ ਲੈ ਕੇ, ਠੀਕ ਆ, ਵੀ ਇਹ ਕੰਮ ਕਰਦੇ ਹੀ ਆਪਾਂ ਉੱਥੇ ਧਰਨਾ ਲਾਉਣਾ, ਸੈਲੋ ਦੇ ਵਿੱਚ ਸਾਲ ਇੱਕ ਧਰਨਾ ਲੱਗਾ ਪਿਆ, ਠੀਕ ਆ। ਇੱਥੇ ਲਿਆ ਲਿਆਣਗੇ ਪਿੰਡਾਂ ਤੋਂ ਲੋਕਾਂ ਨੇ ਬੱਚਿਆਂ ਨੂੰ ਦੁੱਧ ਨਹੀਂ ਦਿੱਤਾ, ਠੀਕ ਆ, ਬੱਚਿਆਂ ਨੂੰ ਦੁੱਧ ਨਹੀਂ ਦਿੱਤਾ ਵੀ ਨਹੀਂ ਜੀ ਉੱਥੇ ਸੈਲੋ 'ਚ ਧਰਨਾ ਲੱਗਾ, ਉੱਥੇ ਮੰਨ ਲਾ ਵੀ ਲੋਕ ਭੁੱਖੇ ਮਰਦੇ ਆ, ਜਿਹੜੇ ਮੰਨ ਲਾ ਹੈਗੇ ਆ ਉਹਨਾਂ ਨੂੰ ਜਾ ਕੇ ਦੁੱਧ ਪਿਆਈਏ ਜਾਂ ਚਾਹ ਬਣਾਈਏ, ਠੀਕ ਆ। ਅੱਜ ਉਹੋ ਹੀ ਬੰਦੇ ਸਾਡੇ ਪਿੰਡ ਦੇ ਵਿੱਚੋਂ ਮੇਨ ਬੰਦੇ ਜਿਹੜੇ ਇਹ ਕੰਮ ਕਰਦੇ ਸੀਗੇ, ਉਹ ਅੱਜ ਸਭ ਤੋਂ ਪਹਿਲਾਂ ਸੈਲੋ ਦੇ ਵਿੱਚ ਲਾਹ ਕੇ ਗਏ। ਜ਼ਿਆਦਾ ਨਹੀਂ ਬਾਈ, ਕੁਇੰਟਲ ਮਗਰ 20 ਰੁਪਈਆਂ ਦਾ ਫਰਕ ਪੈਂਦਾ, ਜਿਹੜੀ ਕਿ ਹਾਲਾਂਕਿ ਆੜਤ, ਠੀਕ ਆ, ਆੜਤ ਕਰਦੇ ਆ ਤੇ ਦੂਜੇ ਕਰਦੇ ਆ। ਇੱਥੇ ਬਸ ਉਹ 10-20 ਦੇ ਮਗਰ ਲਾ ਕੇ 20-20 ਰੁਪਈਏ ਦੇ ਫਾਇਦੇ ਵਾਸਤੇ ਆ ਲੋਕ ਲੱਗੇ ਲੈਣਾਂ ਦੇ ਵਿੱਚ, ਤੇ ਲੋਕਾਂ ਨੂੰ ਜਮਾ ਸ਼ਰਮ ਹੈ ਨਹੀਂ।
ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਤੇ ਮਜ਼ਦੂਰਾਂ ਦੋਨਾਂ ਦੀ ਗੱਲ ਹੋਈ ਸੀ, ਤੇ ਤੁਹਾਨੂੰ ਨਹੀਂ ਲੱਗਦਾ ਕਿ ਮਜ਼ਦੂਰ ਤਾਂ ਉੱਥੇ ਵਿਚਾਰੇ ਫੇਰ ਮੰਡੀਆਂ 'ਚ ਹੀ ਬੈਠੇ ਨੇ?
ਮੰਡੀਆਂ 'ਚ ਹੀ ਬੈਠੇ ਆ। ਇਹੀ ਤਾਂ ਗੱਲ ਆ, ਆਪਾਂ ਨੂੰ ਖੁਦ ਸੋਚਣਾ ਚਾਹੀਦਾ ਇਹ ਗੱਲ ਵੀ ਜਿਹੜੇ ਮਜ਼ਦੂਰ ਆ ਉਹ ਉਵੇਂ ਹੀ ਮੰਡੀਆਂ ਦੇ ਵਿੱਚ ਬੈਠੇ ਆ ਵਿਹਲੇ, ਠੀਕ ਆ, ਆਪਣਾ ਇੰਤਜ਼ਾਰ ਕਰਦੇ ਆ। ਆਪਾਂ ਉਹੀ ਕਾਰਪੋਰੇਟ ਘਰਾਣੇ ਨੂੰ ਕਣਕ ਵੇਚ ਕੇ ਵਿਹਲੇ ਹੋ ਕੇ ਘਰੇ ਤੁਰੇ ਜਾਂਦੇ ਆ।
ਇੱਕ ਪਾਸੇ ਜਿੱਥੇ ਡੱਲੇਵਾਲ ਯੂਨੀਅਨ ਦੇ ਆਗੂ ਪਹੁੰਚੇ ਹੋਏ ਨੇ ਕਿਸਾਨਾਂ ਨੂੰ ਸਮਝਾਉਣ ਦੇ ਲਈ, ਦੂਜੇ ਪਾਸੇ ਜਿਹੜੇ ਕਿਸਾਨ ਇੱਥੇ ਅਡਾਨੀਆਂ ਦੇ ਗੋਦਾਮਾਂ ਦੇ ਵਿੱਚ ਫਸਲ ਦੇਣ ਦੇ ਲਈ ਪਹੁੰਚੇ ਹੋਏ ਨੇ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਬਾਬਾ ਜੀ, ਕੀ ਕਾਰਨ ਸਮਝਦੇ ਹੋ ਕਿ ਇੱਥੇ ਆਉਣਾ ਪੈ ਰਿਹਾ ਹੈ?
ਨਹੀਂ ਸਰ।
ਹਾਂਜੀ, ਕੋਈ ਕਾਰਨ ਨਹੀਂ ਸਮਝਦੇ। ਸਾਲ ਬੈਠੇ ਰਹੇ ਫੇਰ ਵੀ ਫਾਇਦਾ ਨਹੀਂ।
ਉਧਰ ਕਰ ਲਓ ਜੀ।
ਸੋ ਤੁਸੀਂ ਦੇਖ ਸਕਦੇ ਹੋ ਉਹ ਗੱਲ ਨਹੀਂ ਕਰਨਾ ਚਾਹ ਰਹੇ, ਕਾਰਨ ਤੁਸੀਂ ਵੀ ਸਮਝ ਸਕਦੇ ਹੋ। ਹੋਰ ਵੀ ਜ਼ਰੂਰ ਇੱਥੇ ਲਾਈਨ ਦੇ ਵਿੱਚ ਨੇ, ਕੋਸ਼ਿਸ਼ ਕਰਾਂਗੇ ਜੇਕਰ ਉਹਨਾਂ ਨੇ ਗੱਲਬਾਤ ਕੀਤੀ ਤਾਂ ਜ਼ਰੂਰ ਗੱਲਬਾਤ ਵੀ ਕਰਾਂਗੇ। ਸੋ ਇੱਥੇ ਹੋਰ ਵੀ ਕਿਸਾਨ ਪਹੁੰਚੇ ਹੋਏ ਨੇ, ਕੀ ਕਹਿਣਾ ਹੈ ਉਹਨਾਂ ਦਾ ਕਿ ਕੀ ਕਾਰਨ ਸੀ ਕਿ ਇੱਥੇ ਅਡਾਨੀਆਂ ਦੇ ਗੋਦਾਮਾਂ ਦੇ ਵਿੱਚ ਫਸਲ ਲਿਆਣੀ ਪੈ ਰਹੀ ਹੈ, ਗੱਲਬਾਤ ਕਰਾਂਗੇ। ਬਾਈ ਜੀ, ਕੀ ਕਾਰਨ ਸਮਝਦੇ ਹੋ ਕਿ ਇੱਥੇ ਅਡਾਨੀਆਂ ਦੇ ਗੋਦਾਮਾਂ ਦੇ ਵਿੱਚ ਆਉਣਾ ਪੈ ਰਿਹਾ?
ਵੀਰ ਜੀ, ਟਾਈਮ ਹੈ ਨਹੀਂਗਾ ਹੁਣ ਕਿਸੇ ਕੋਲ ਵੀ ਹੁਣ ਜੇ ਮੰਡੀ 'ਚ ਲਾਉਂਦੇ, ਮੰਡੀ 'ਚ ਛੇਤੀ ਭਰਿਆ ਨਹੀਂ ਜਾਂਦਾ ਤੇ ਇੱਕ ਹੁਣ ਕੱਸ ਕੇ ਹੀ ਪੈ ਜਾਂਦਾ ਇਹ ਫਸਲ ਦਾ, ਤੇ ਇੱਕ ਤੂੜੀ ਵਾਲੀਆਂ ਮਸ਼ੀਨਾਂ ਮਸ਼ੀਨਾਂ ਚਲਾਉਣੀਆਂ ਪੈਂਦੀਆਂ ਸੀਗਾ, ਤਾਂ ਕਰਕੇ ਛੇਤੀ ਤੇ ਮਾਰੀ।
ਜੀ। ਜੀ। ਉਹ ਤਾਂ ਬਾਈ ਜੀ ਕਈ ਸਾਲਾਂ ਤੋਂ ਇਹੀ ਕੰਮ ਚੱਲ ਰਿਹਾ ਹੈ, ਆਪਾਂ ਫੇਰ ਵੀ ਫਸਲ ਤਾਂ ਵਿਕ ਹੀ ਜਾਂਦੀ ਹੈ।
ਹਾਂ ਹਾਂਜੀ, ਫਿਰ ਆਈ ਆਈ ਬਸ ਹੁਣ ਛੇਤੀ ਤੇ ਮਾਰਾ ਹੀ ਜਿਹੜਾ ਕਰਾਉਣਾ ਛੇਤੀ ਦਾ ਕਰ।
ਛੇਤੀ ਦਾ ਕਾਰਨ ਸਮਝਦੇ ਹੋ?
ਹਾਂਜੀ, ਛੇਤੀ।
ਪਰ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਆਪਾਂ ਹਰੇਕ ਤਰ੍ਹਾਂ ਦੀ ਫੈਸਿਲਿਟੀ ਪ੍ਰੋਵਾਈਡ ਕਰਾਂਗੇ, 24 ਤੋਂ 48 ਘੰਟੇ 'ਚ ਪੇਮੈਂਟ ਵੀ ਹੋ ਜਾਵੇਗੀ ਮੰਡੀਆਂ ਦੇ ਵਿੱਚ।
ਸਮਝੋ ਬਾਹਰ ਹੀ ਹੈ ਜੀ।
ਹਾਂਜੀ, ਮੈਂ ਕਿਹਾ ਸਰਕਾਰਾਂ ਤਾਂ ਕਹਿ ਰਹੀਆਂ ਕਿ ਮੰਡੀਆਂ ਦੇ ਵਿੱਚ ਹਰੇਕ ਤਰ੍ਹਾਂ ਦੀ ਪੇਮੈਂਟ ਵੀ ਹੋ ਜਾਵੇਗੀ, ਫੇਰ ਤੁਸੀਂ ਇੱਥੇ ਆਉਣਾ ਪੈ ਰਿਹਾ।
ਨਹੀਂ, ਬਸ ਉਹੀ ਗੱਲ ਇਹ ਨਹੀਂ, ਹੁਣ ਮਸ਼ੀਨਾਂ ਮਸ਼ੀਨਾਂ ਤੂੜੀ ਵਾਲੇ ਚਲਾਉਣੀਆਂ ਪੈਂਦੀਆਂ ਸੀਗਾ, ਤਾਂ ਕਰਕੇ ਹੀ, ਹੋਰ ਨਹੀਂ ਗੱਲ।
ਅੱਛਾ ਜੀ। ਦਿੱਲੀ ਵੀ ਆਪਾਂ ਗਏ ਸੀ ਵਿਰੋਧ ਤੇ, ਤੇ ਅੱਜ ਫੇਰ ਇੱਥੇ ਆਉਣਾ, ਕਿਉਂਕਿ ਇੱਥੇ ਵੀ ਅੱਗੇ ਫੋਟੋਆਂ ਵੀ ਵਾਇਰਲ ਹੋਈਆਂ, ਵੀਡੀਓ ਵੀ ਵਾਇਰਲ ਹੋਈ ਸੀ ਕਿ ਕਾਲਾ ਪੇਂਟ ਕੰਧਾਂ ਦੇ ਉੱਤੇ ਫੇਰਿਆ ਸੀਗਾ।
ਹਾਂਜੀ, ਗਏ। ਹਾਂਜੀ, ਹੋਈਆਂ ਜੀ।
ਇੱਥੇ ਕੀ ਰੇਟ ਜ਼ਿਆਦਾ ਮਿਲ ਰਹੇ ਨੇ ਕਿ ਉਹੀ ਮੰਡੀਆਂ ਵਾਲੇ ਰੇਟ ਹੈ?
ਨਹੀਂ, ਇਹ ਖੱਜਲ ਖੁਆਰੀ ਤੋਂ ਹੀ ਆਈ ਵੀ ਬਚ ਜਾਈਦਾ ਵੀ ਉਹ ਵੀ ਝਾੜੂ ਝੂੜੂ ਮਾਰਨ ਬਾਜੀ ਇੱਕ ਵੀ ਛਾਣ ਛੂਣ ਵੀ ਉਹ ਚੀਜ਼ਾਂ ਦਾਣੇ ਦਾਣੇ ਦਾ ਫਰਕ ਪੈ ਜਾਂਦਾ ਜੀ। ਵੀ ਅੱਧਾ ਤੂੜੀ ਜਿਹੀ ਹੋ ਜਾਂਦੀ ਫਸਲ ਮੰਡੀ 'ਚ, ਹੋਰ ਨਹੀਂ ਗੱਲ ਕੋਈ।
ਠੀਕ ਹੈ, ਠੀਕ।
ਹਾਂ,
ਤੇ ਥੋੜ੍ਹੀ ਬਹੁਤੀ ਜਿੱਦਾਂ ਇਸ ਵਾਰ ਝਾੜ ਵੀ ਘੱਟ ਹੈ
ਝਾੜ ਤਾਂ ਹੈਗਾ ਘੱਟ ਜੀ।
ਜੀ,
ਹਾਂ, ਬਾਰਿਸ਼ ਦੇ ਕਾਰਨ ਹੋ ਗਿਆ ਜੀ।
ਤੁਹਾਨੂੰ ਲੱਗਦਾ ਹੈ ਕਿ ਜਿਹੜਾ ਖਰਚਾ ਪਾਣੀ ਪੂਰਾ ਹੋ ਜਾਵੇਗਾ?
ਨਹੀਂ, ਹਜੇ ਤਾਂ ਪਹਿਲਾਂ ਹੀ ਗੇੜਾ ਜੀ, ਅੰਦਰ ਕੀ ਪਤਾ ਲੱਗੂ ਕੀ ਔਸਤ ਨਿਕਲਦੀ ਹੈ ਜੀ।
ਅੱਛਾ ਜੀ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿਸਾਨ ਵੱਖਰੀ ਵੱਖਰੀ ਰਾਏ ਹੈ। ਉਹਨਾਂ ਦਾ ਕਹਿਣਾ ਹੈ ਕਿ ਮੰਡੀਆਂ ਦੇ ਵਿੱਚ ਥੋੜ੍ਹੀ ਖੱਜਲ ਖੁਆਰੀ ਹੁੰਦੀ ਹੈ, ਉਸ ਤੋਂ ਬਚਣ ਦੇ ਲਈ ਉਹ ਇੱਥੇ ਪਹੁੰਚੇ ਹੋਏ ਨੇ ਕਿ ਅਡਾਨੀਆਂ ਦੇ ਇੱਥੇ ਸ਼ੈਲਰਾਂ ਦੇ ਵਿੱਚ ਉਹਨਾਂ ਨੂੰ ਆਉਣਾ ਪੈ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾ ਹੀ ਗੇੜਾ ਹੈ, ਹੁਣ ਦੇਖਦੇ ਹਾਂ ਕਿ ਕੀ ਫਸਲ ਦਾ ਰੇਟ ਪੈਂਦਾ ਹੈ। ਸੋ ਹੋਰ ਵੀ ਇੱਥੇ ਕਿਸਾਨ ਪਹੁੰਚੇ ਹੋਏ ਨੇ, ਕੀ ਕਹਿਣਾ ਹੈ ਉਹਨਾਂ ਦਾ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਪਹਿਲਾਂ ਹੀ ਕਹਿ ਰਹੇ ਨੇ ਗਾਂਹ ਚਲੇ ਜਾਓ। ਅੱਗੇ ਦੇਖਦੇ ਹਾਂ ਜੇਕਰ ਕੋਈ ਮੰਨਦੇ ਨੇ ਗੱਲਬਾਤ ਦੇ ਲਈ, ਕਿਉਂਕਿ ਡੱਲੇਵਾਲ ਸਾਹਿਬ ਦਾ ਵੀ ਕਹਿਣਾ ਹੈ ਕਿ ਜਿਵੇਂ ਕਿਸਾਨ ਆਗੂ ਨੇ ਉਹਨਾਂ ਦੇ ਨਾਲ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਸੀ ਕਿ ਕਿਸਾਨਾਂ ਦੀ ਮਜਬੂਰੀ ਟਾਈਪ ਬਣਿਆ ਹੋਇਆ ਜਾਂ ਉਹ ਇਹ ਚੀਜ਼ ਨੂੰ ਸਮਝ ਨਹੀਂ ਰਹੇ, ਜਿਸ ਕਾਰਨ ਉਹਨਾਂ ਨੂੰ ਇੱਥੇ ਮਜਬੂਰੀ ਦੇ ਵਿੱਚ ਆਉਣਾ ਪੈ ਰਿਹਾ ਹੈ। ਸੋ ਤੁਸੀਂ ਦੇਖ ਸਕਦੇ ਹੋ ਜੌਂਡੀਅਰ ਦੇ ਟਰੈਕਟਰ ਵੀ ਇੱਥੇ ਖੜ੍ਹੇ ਹੋਏ ਨੇ ਅਤੇ ਉੱਥੇ ਕਿਸਾਨੀ ਅੰਦੋਲਨ ਦੌਰਾਨ ਇੱਕ ਮੈਸੇਜ, ਇੱਕ ਨਾਅਰਾ ਵੀ ਬਹੁਤ ਚੱਲਿਆ ਸੀ, ਮੁੱਲ 6 ਮਹੀਨਿਆਂ ਵਿੱਚ ਭੁੱਲ ਗਏ ਨੇ ਦਿੱਤੀ ਕੁਰਬਾਨੀ ਦਾ, ਜੌਂਡੀਅਰ ਖੜ੍ਹਾ ਅਡਾਣੀਆਂ ਦੇ ਸੈਲੋ ਅੱਗੇ ਝੰਡਾ ਲਾ ਕਿਸਾਨੀ ਦਾ। ਝੰਡਾ ਤਾਂ ਚਲੋ ਨਹੀਂ ਲੱਗਾ, ਪਰ ਫਿਰ ਵੀ ਜੌਂਡੀਅਰ ਦਾ ਜਿਹੜਾ ਟਰੈਕਟਰ ਖੜ੍ਹਾ ਹੈ ਸਾਹਮਣੇ, ਇੱਧਰ ਅਡਾਨੀਆਂ ਦੇ ਸ਼ੈਲਰ ਨੇ। ਵੱਡੀ ਗਿਣਤੀ ਦੇ ਵਿੱਚ ਕਈ ਦਿਨਾਂ ਤੋਂ ਟਰੈਕਟਰ ਟਰੈਲੀਆਂ ਲੈ ਕੇ ਕਿਸਾਨ ਪਹੁੰਚ ਰਹੇ ਨੇ। ਇੱਥੇ ਬਾਈ ਜੀ ਵੀ ਆਏ ਨੇ, ਗੱਲਬਾਤ ਕਰਾਂਗੇ। ਬਾਈ ਜੀ, ਫਸਲ ਦੇਣ ਹੀ ਆਏ ਹੋ ਤੁਸੀਂ?
ਨਹੀਂ ਜੀ, ਅਸੀਂ ਫਸਲ ਦੇਣ ਨਹੀਂ ਆਏ ਜੀ।
ਜੀ ਜੀ
ਮੈਂ ਮੋਗੇ ਤੋਂ ਆ ਰਿਹਾ, ਪਰ ਲੇਕਿਨ ਮੈਂ ਸਾਰਿਆਂ ਨੂੰ ਦੇਖ ਕੇ ਇੱਥੇ ਤੁਹਾਡੇ ਮੰਨ ਲਾ ਵੀ ਬੇਨਤੀ ਕਰਦਾ ਵੀ ਲੋਕਾਂ ਨੂੰ ਥੋੜ੍ਹਾ ਘਣਾ ਸਮਝਣਾ ਚਾਹੀਦਾ।
ਜੀ
ਮੇਰਾ ਪਿੰਡ ਹੈਗਾ ਕੋਰੇ ਵਾਲਾ ਕਲਾਂ, ਮੋਗਾ ਜ਼ਿਲ੍ਹਾ, ਡਰੋਲੀ ਭਾਈ ਦੇ ਨਾਲ, ਠੀਕ ਆ।
ਜੀ
ਜਿਹੜੇ ਮੇਨ ਕਿਸਾਨ ਯੂਨੀਅਨ ਦੇ ਲੋਕਾਂ ਤੋਂ ਖੰਡਾਂ ਲੈ ਕੇ, ਦੁੱਧ ਲੈ ਕੇ, ਠੀਕ ਆ, ਵੀ ਇਹ ਕੰਮ ਕਰਦੇ ਹੀ ਆਪਾਂ ਉੱਥੇ ਧਰਨਾ ਲਾਉਣਾ, ਸੈਲੋ ਦੇ ਵਿੱਚ ਸਾਲ ਇੱਕ ਧਰਨਾ ਲੱਗਾ ਪਿਆ, ਠੀਕ ਆ। ਇੱਥੇ ਲਿਆ ਲੈਣਗੇ ਪਿੰਡਾਂ ਤੋਂ ਲੋਕਾਂ ਨੇ ਬੱਚਿਆਂ ਨੂੰ ਦੁੱਧ ਨਹੀਂ ਦਿੱਤਾ, ਠੀਕ ਆ, ਬੱਚਿਆਂ ਨੂੰ ਦੁੱਧ ਨਹੀਂ ਦਿੱਤਾ ਵੀ ਨਹੀਂ ਜੀ ਉੱਥੇ ਸੈਲੋ 'ਚ ਧਰਨਾ ਲੱਗਾ, ਉੱਥੇ ਮੰਨ ਲਾ ਵੀ ਲੋਕ ਭੁੱਖੇ ਮਰਦੇ ਆ, ਜਿਹੜੇ ਮੰਨ ਲਾ ਹੈਗੇ ਆ ਉਹਨਾਂ ਨੂੰ ਜਾ ਕੇ ਦੁੱਧ ਪਿਆਈਏ ਜਾਂ ਚਾਹ ਬਣਾਈਏ, ਠੀਕ ਆ। ਅੱਜ ਉਹੀ ਬੰਦੇ ਸਾਡੇ ਪਿੰਡ ਦੇ ਵਿੱਚੋਂ ਮੇਨ ਬੰਦੇ ਜਿਹੜੇ ਇਹ ਕੰਮ ਕਰਦੇ ਸੀਗੇ, ਉਹ ਅੱਜ ਸਭ ਤੋਂ ਪਹਿਲਾਂ ਸੈਲੋ ਦੇ ਵਿੱਚ ਲਾ ਕੇ ਗਏ ਆ, ਠੀਕ ਆ। ਇੱਕ ਪਿੰਡ ਦਾ ਸਿਰ ਖੁਰਦ, ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਅਗਲੇ ਦੇ ਦਿਲ ਨੂੰ ਠੇਸ ਪਹੁੰਚਦੀ ਆ ਬਾਈ ਜੀ।
ਜੀ
ਉਹ ਬੰਦੇ ਦਾ ਕਿਸਾਨ ਯੂਨੀਅਨ ਦੇ ਵਿੱਚ ਦਿੱਲੀ ਸ਼ਹੀਦ ਹੋਇਆ ਬੰਦਾ, ਸ਼ਹੀਦ ਹੋਇਆ ਬੰਦਾ ਸਭ ਤੋਂ ਪਹਿਲਾਂ ਸੈਲੋ ਦੇ ਵਿੱਚ ਝੋਨਾ ਲਾ ਕਣਕ ਲਾ ਕੇ ਗਿਆ, ਠੀਕ ਆ।
ਜੀ। ਅੱਛਾ।
ਜਦੋਂ ਮਰਜ਼ੀ ਉਹਦੇ ਘਰੇ ਜਿਹੜਾ ਮਰਜ਼ੀ ਆ ਜਾਵੇ, ਮੈਂ ਲੈ ਕੇ ਜਾ ਵੜਨਾ, ਉਹ ਲਾ ਕੇ ਗਿਆ। ਹਾਲਾਂਕਿ ਉਹ ਬੰਦੇ ਨੂੰ ਸ਼ਰਮ ਨਹੀਂ ਆਈ ਬਾਈ ਜੀ ਵੀ ਇਹ ਕੀ ਕਰ ਰਿਹਾ, ਮਾੜਾ ਮੋਟਾ ਲੋਕਾਂ ਨੂੰ ਸੋਚਣਾ ਚਾਹੀਦਾ, ਠੀਕ ਆ। ਅੱਜ ਵੇਖ ਲਓ ਵੀ ਕਿੰਨੀ ਲੰਮੀ ਲਾਈਨ ਲੱਗੀ ਆ। ਉਹਦੇ ਜਿਹੜੇ ਬੰਦੇ ਮੇਨ ਹੋਏ ਸੀਗੇ ਨੇ ਕਿਸਾਨ ਯੂਨੀਅਨ ਦੇ, ਅਸੀਂ ਮੰਨ ਲਾ ਵੀ ਮੇਨ ਆ, ਉਹੀ ਬੰਦੇ ਅੱਜ ਇੱਥੇ ਟਰਾਲੀਆਂ ਲੈ ਕੇ ਮੂਹਰੇ ਆਏ ਫਿਰਦੇ ਆ। ਲੋਕਾਂ ਨੂੰ ਬਾਈ ਸ਼ਰਮ ਹੈ ਨਹੀਂ ਕੋਈ ਵੀ, ਠੀਕ ਆ, ਆਪਣੋ ਆਪਣਾ ਜੇਬ ਦਾ ਸੋਚਦੇ ਆ, ਇਹੀ ਗੱਲ ਆ ਮੇਨ।
ਤੁਹਾਡੇ ਪਿੰਡ ਤੋਂ ਕਿੰਨੀਆਂ ਕੁ ਲਗਭਗ ਟਰਾਲੀਆਂ ਆਈਆਂ ਹੋਣਗੀਆਂ?
ਮੇਰੇ ਪਿੰਡ ਤੋਂ ਬਾਹਲੀਆਂ ਨਹੀਂ ਤਾਂ ਮੈਂ ਤੁਹਾਨੂੰ ਦੱਸਾਂ ਵੀ ਘੱਟੋ ਘੱਟ 50 ਟਰਾਲੀਆਂ ਲੋਕ ਸਿੱਟ ਕੇ ਚਲੇ ਗਏ ਤਿੰਨਾਂ ਦਿਨਾਂ ਦੇ ਵਿੱਚ। ਤੇ ਅੱਜ ਘੱਟੋ ਘੱਟ 10 ਟਰਾਲੀਆਂ ਮੈਂ ਵੇਖ ਕੇ ਆਇਆ, ਮੋਟਰਸਾਈਕਲ ਤੇ ਆ ਰਿਹਾ, 10 ਟਰਾਲੀਆਂ ਲੈਣ ਦੇ ਵਿੱਚ ਲੱਗੀਆਂ ਹੋਈਆਂ।
ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਪਿੰਡ ਲੈਵਲ ਤੇ ਜਾਂ ਇੱਥੇ?
ਬਾਈ ਜੀ ਸਾਰਿਆਂ ਨੂੰ ਪਤਾ, ਲੇਕਿਨ ਲੋਕ ਪਤਾ ਨਹੀਂ ਉਲਟ ਦਿਮਾਗ ਹੈ ਇਹਨਾਂ ਦਾ, ਕੀ ਸੋਚ ਆ। ਬਸ ਇੱਕ ਮੈਂ ਫਟਾਫਟ ਕਣਕ ਵੇਚ ਜਾਂ ਇੱਥੇ, ਇਹ ਨਹੀਂ ਗੱਲ ਕਹਿੰਦਾ 10-20 ਰੁਪਈਏ ਇੱਥੇ ਥੋੜੇ ਜਿਹੇ ਵੱਧ ਮਿਲਦੇ ਆ, 10-20 ਦੇ ਮਗਰ ਲੱਗ ਕੇ ਇਹ ਕੰਮ ਕਰੀ ਜਾਂਦੇ ਆ। ਸਿਰਫ ਜੇ ਆਪਾਂ ਆੜ੍ਹਤੀਏ ਨੂੰ ਵੇਚਦੇ ਆ, ਜ਼ਿਆਦਾ ਨਹੀਂ ਬਾਈ, ਕੁਆਂਟਲ ਮਗਰ 20 ਰੁਪਈਆਂ ਦਾ ਫਰਕ ਪੈਂਦਾ, ਜਿਹੜੀ ਕਿ ਹਾਲਾਂਕਿ ਆੜ੍ਹਤ, ਠੀਕ ਆ, ਆੜ੍ਹਤ ਕੱਟਦੇ ਆ ਤੇ ਦੂਜੇ ਕੱਟਦੇ ਆ। ਇੱਥੇ ਬਸ ਉਹ 10-20 ਦੇ ਮਗਰ ਲੱਗ ਕੇ 20-20 ਰੁਪਈਏ ਦੇ ਫਾਇਦੇ ਵਾਸਤੇ ਆ ਲੋਕ ਲੱਗੇ ਲੈਣਾਂ ਦੇ ਵਿੱਚ, ਤੇ ਲੋਕਾਂ ਨੂੰ ਜਮਾ ਸ਼ਰਮ ਹੈ ਨਹੀਂ ਗੀ।
ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਤੇ ਮਜ਼ਦੂਰਾਂ ਦੋਨਾਂ ਦੀ ਗੱਲ ਹੋਈ ਸੀ ਤੇ ਤੁਹਾਨੂੰ ਨਹੀਂ ਲੱਗਦਾ ਕਿ ਮਜ਼ਦੂਰ ਤਾਂ ਉੱਥੇ ਵਿਚਾਰੇ ਫੇਰ ਮੰਡੀਆਂ 'ਚ ਹੀ ਬੈਠੇ ਨੇ?
ਜੀ। ਮੰਡੀਆਂ 'ਚ ਹੀ ਬੈਠੇ ਆ, ਇਹੀ ਤਾਂ ਗੱਲ ਆ। ਆਪਾਂ ਨੂੰ ਖੁਦ ਸੋਚਣਾ ਚਾਹੀਦਾ ਇਹ ਗੱਲ ਵੀ ਜਿਹੜੇ ਮਜ਼ਦੂਰ ਆ ਉਹ ਉਵੇਂ ਹੀ ਮੰਡੀਆਂ ਦੇ ਵਿੱਚ ਬੈਠੇ ਆ ਵਿਹਲੇ, ਠੀਕ ਆ, ਆਪਣਾ ਇੰਤਜ਼ਾਰ ਕਰਦੇ ਆ। ਆਪਾਂ ਉਹੀ ਕਾਰਪੋਰੇਟ ਘਰਾਣੇ ਨੂੰ ਕਣਕ ਵੇਚ ਕੇ ਵਿਹਲੇ ਹੋ ਕੇ ਘਰੇ ਤੁਰੇ ਜਾਂਦੇ ਆ। ਉਹ ਕਿਹਦੇ ਸਿਰ ਤੇ ਬੈਠੇ ਆ? ਉਹ ਲੋਕ ਆਪਾਂ ਨੂੰ ਮੂੰਹ ਵੱਲੀ ਵਹਿੰਦੇ ਆ ਵੀ ਜ਼ਿਮੀਂਦਾਰ ਟਰਾਲੀ ਲੈ ਕੇ ਆਊਗਾ, 10-20 ਰੁਪਈਏ ਸਾਨੂੰ ਲੇਬਰ ਬਣੂਗੀ, ਠੀਕ ਆ ਬਾਈ ਜੀ। ਤੇ ਆਪਾਂ ਇੱਥੋਂ ਆਏ, ਸੈਲੋ ਦੇ ਵਿੱਚ ਖਾਲੀ ਕੀਤੀ ਕਣਕ, ਤੁਰ ਗਏ ਆ।
ਉੱਥੇ ਕਈ ਲੋਕਾਂ ਦਾ ਰੋਜ਼ਗਾਰ ਹੈ, ਚਾਹੇ ਬੋਰੀਆਂ ਲਿਆਂਦਾ ਹੈ ਜਾਂ ਟਰਾਲੀਆਂ ਦੇ ਵਿੱਚੋਂ ਸਮਾਨ ਲਾਂਦਾ ਹੈ, ਕਈ ਲੋਕਾਂ, ਤੁਹਾਨੂੰ ਨਹੀਂ ਲੱਗਦਾ ਰੋਜ਼ਗਾਰ ਵੀ ਮਰ ਰਿਹਾ ਹੈ?
ਜੀ। ਬਿਲਕੁਲ ਜੀ, ਰੋਜ਼ਗਾਰ ਮਰ ਰਿਹਾ ਉੱਥੇ ਸਫਾਈ ਵਾਲਾ, ਠੀਕ ਆ, ਆੜ੍ਹਤੀਆਂ ਦੇ ਵਿੱਚ ਜਿੰਨੇ ਵੀ ਮੰਨ ਲਾ ਵੀ ਲੇਬਰ ਵਾਲੇ ਆ ਲੋਕ, ਬਾਕੀ ਹੋਰ ਵੀ ਬਹੁਤ, ਯਾਨੀ ਇੱਕ ਨਹੀਂ, ਜ਼ਿਮੀਂਦਾਰ ਦੇ ਨਾਲ ਬਹੁਤ ਜ਼ਿਆਦਾ ਲੇਬਰ ਨੂੰ ਇਹਦੇ ਵਿੱਚ ਨੁਕਸਾਨ ਆ, ਠੀਕ ਆ। ਉਹ ਇੰਨਾ ਮੰਨ ਲਾ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਲੇਬਰ ਦਾ। ਕੁਛ ਬੰਦਿਆਂ ਨੂੰ ਸੋਚਣਾ ਚਾਹੀਦਾ, ਲੇਕਿਨ ਬੰਦੇ ਨਹੀਂ ਇਹ ਗੱਲ ਸੋਚਦੇ। ਮੈਂ ਅੱਜ ਉੱਥੋਂ ਵੇਖ ਕੇ ਘੱਲਾਂ ਵਾਲੇ ਤੋਂ ਲਾਈਨ ਚੋਂ ਲੱਗਾ, ਇੱਧਰੋਂ ਡਕਰੂ ਤਾਂ ਹੀ ਲਾਈਨ ਲੱਗੀ ਹੋਈ ਆ, ਦੋਨੋਂ ਪਾਸੇ ਲਾਈਨ ਲੱਗੀ ਆ। ਐਂ ਸੋਚਦੇ ਮੈਂ ਫਟਾਫਟ ਸਿੱਟ ਕੇ ਜਾ ਵੜਾਂ।
ਜੀ ਬਿਲਕੁਲ, 5-7 ਕਿਲੋਮੀਟਰ ਦੋਨੋਂ ਪਾਸੇ ਦਾ ਬਣਦਾ।
5 ਕਿਲੋਮੀਟਰ ਬਾਅਦ ਇੱਧਰ ਲਾਈਨ ਲੱਗੀ ਹੋਊਗੀ, 5 ਹੀ ਇੱਧਰ ਲੱਗੀ ਹੋਊਗੀ, ਠੀਕ ਆ। ਲਾਈਨ ਦੇ ਵਿੱਚ ਖੜੇ ਆ, ਇੱਥੇ ਸਾਰੀ ਦਿਹਾੜੀ ਲੱਗ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਉੱਥੇ ਜਾ ਕੇ ਹੁਣ ਨਾਲੇ ਆੜ੍ਹਤੀਏ ਵੀ ਇੰਨਾ ਰਸ਼ ਨਹੀਂ ਹੁੰਦਾ ਬਾਈ ਜੀ, ਜਾ ਕੇ ਟਰਾਲੀ ਕਰੋ, ਸ਼ਾਮ ਨੂੰ ਬੰਦਾ ਵਿਹਲਾ, ਉੱਥੇ ਜਾ ਕੇ ਸ਼ਾਮੇ ਆਰਾਮ ਨਾਲ ਬਹਿ ਜਾਓ, ਠੀਕ ਆ, ਆਪਣਾ ਪੱਖਾ ਲਾ ਕੇ ਸਫਾਈ ਲਾ ਕੇ ਨਾਲ ਦੀ ਨਾਲ ਤੁਲ ਜਾਂਦੀ ਕਣਕ, ਕੋਈ ਸਮੱਸਿਆ ਨਹੀਂ ਆਉਂਦੀ ਇਸ ਚੀਜ਼ ਦੀ ਵੀ ਭਾਈ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ, ਇਹ ਨਹੀਂ ਸੋਚਦੇ ਵੀ ਮੰਨ ਲਾ ਵੀ ਇੱਥੇ 3 ਦਿਨ 4 ਦਿਨ ਬੈਠਣਾ ਪਊ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ। ਜਾਓ, ਜਾ ਕੇ ਪੱਖਾ ਲਵਾਓ, ਕਣਕ ਸਫਾਈ ਕਰਵਾਓ, ਆਪਦੀ ਨਾਲ ਦੀ ਨਾਲ ਸ਼ਾਮ ਨੂੰ ਘਰੇ ਆ ਜਾਓ। ਲੇਕਿਨ ਉਹ ਨਹੀਂ ਸੋਚਦੇ ਲੋਕ, ਬਸ ਆਹੀ ਆ।
ਤੁਸੀਂ ਵੀ ਕਣਕ ਬੀਜਦੇ ਹੋ, ਫਸਲ ਕਰਦੇ ਹੋ?
ਅਸੀਂ ਬੀਜਦੇ ਹਾਂ ਜੀ, ਜਿੰਨੀ ਫਸਲ ਅਸੀਂ ਆੜ੍ਹਤੀਏ ਨੂੰ ਵੇਚਦੇ ਹਾਂ, ਚਾਹੇ ਆੜ੍ਹਤੀਆ ਜਿੱਥੇ ਮਰਜ਼ੀ ਆਪਣੇ ਵੱਲੋਂ ਖੂਹ 'ਚ ਸੁੱਟ ਦੇਵੇ ਕਣਕ, ਚਾਹੇ ਕੋਆਪਰੇਟ ਘਰਾਣੇ ਨੂੰ ਦਿੰਦਾ, ਚਾਹੇ ਆਪਾਂ ਨੂੰ ਨਹੀਂ ਪਤਾ, ਪਰ ਆਪਣਾ ਜਿਹੜਾ ਦੀਨ ਮਾਨ ਹੈ ਵੀ ਆਪਾਂ ਇਸ ਬੰਦੇ ਨੂੰ ਨਹੀਂ ਵੇਚਣੀ, ਚਾਹੇ ਮੈਨੂੰ 1000 ਰੁਪਈਆ ਵੱਧ ਮਿਲ ਜੇ ਕਣਕ ਦਾ, ਮੈਂ ਇੱਥੇ ਨਹੀਂ ਦਿੰਦਾ।
ਪਰ ਕਿਸਾਨਾਂ ਦੇ ਨਾਲ ਗੱਲਬਾਤ ਹੋਈ, ਉਹ ਕਹਿੰਦੇ ਨੇ ਕੰਮ ਸਾਡਾ ਇੱਥੇ ਤਾਂ ਬਹੁਤ ਫਾਸਟ ਹੋ ਰਿਹਾ, ਤਾਂ ਅਸੀਂ ਆ ਰਹੇ ਹਾਂ।
ਨਹੀਂ ਜੀ, ਕੋਈ ਫਾਸਟ ਫੂਡ ਨਹੀਂ। ਆਹ ਦੇਖ ਲਓ ਜੀ, ਫਾਸਟ ਤੁਹਾਡੇ ਸਾਹਮਣੇ ਹੀ ਆ। 5 ਕਿਲੋਮੀਟਰ ਵਾਟ ਇੱਧਰ ਲੈਣ ਤੇ 5 ਕਿਲੋਮੀਟਰ ਵਾਟ ਇੱਧਰ ਲੈਣ, ਠੀਕ ਆ ਨਾ? ਤੇ ਉਹੋ ਹੀ ਮੰਨ ਲਾ ਵੀ 10-20 ਰੁਪਈਆਂ ਦਾ ਡੀਜ਼ਲ ਹੀ ਲੱਗਣਾ ਨਾ ਵੱਧ ਮੁੱਗੇ ਦਾ ਡੀਜ਼ਲ ਲਾ ਕੇ ਤੇ ਆਪਦਾ ਕੰਮ ਹੁੰਦਾ, ਸ਼ਾਮ ਤਾਈਂ ਘਰੇ ਪਹੁੰਚ ਜਾਂਗੇ, ਕੋਈ ਸਰਦਰਦੀ ਤਾਂ ਨਹੀਂ ਆ।
ਜੀ ਜੀ
ਕਿੰਨੇ ਲੋਕਾਂ ਦਾ ਰੁਜ਼ਗਾਰ ਇਹਦੇ ਨਾਲ ਬਹੁਤ ਜ਼ਿਆਦਾ ਮਰਦਾ ਬਾਈ ਜੀ।
ਜੀ ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਉਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਕਿਸਾਨਾਂ ਦੇ ਬੱਚੇ ਸ਼ਹੀਦ ਵੀ ਹੋਏ ਨੇ, ਉਹ ਵੀ ਇੱਥੇ ਹੀ ਆ ਕੇ ਫਸਲ ਵੇਚ ਰਹੇ ਨੇ। ਹੁਣ ਕੀ ਮਜਬੂਰੀ ਹੈ, ਕੀ ਕਾਰਨ ਹੈ, ਇਹ ਤਾਂ ਕਿਸਾਨ ਦੱਸ ਸਕਦੇ ਨੇ ਜਾਂ ਫਿਰ ਤੁਸੀਂ ਆਪ ਵੀ ਸਮਝ ਸਕਦੇ ਹੋ ਕਿ ਐਡੀਆਂ ਲੰਬੀਆਂ ਲਾਈਨਾਂ ਲੱਗੀਆਂ ਨੇ, ਕੀ ਕਾਰਨ ਹੈ? ਮੰਡੀਆਂ ਦੇ ਵਿੱਚ ਕੀ ਪ੍ਰਬੰਧ ਨਹੀਂ ਪੂਰੇ ਜਾਂ ਫਿਰ ਕੋਈ ਹੋਰ ਕਾਰਨ ਹੈ? ਕੈਮਰਾ ਪਰਸਨ ਰਮਨ ਦੇ ਨਾਲ ਜਗਦੀਪ ਸਿੰਘ, MINI POCKET, ਮੋਗਾ।